ਸਤਿ ਸ੍ਰੀ ਅਕਾਲ ਜੀ ਦੋਸਤੋ, ਬੜਾ ਤੁਸੀਂ ਪਿਆਰ ਦੇ ਰਹੇ ਹੋ ਆਪਣੀਆਂ ਵੀਡੀਓ ਨੂੰ, ਤੇ ਮੇਰਾ ਵੀ ਫਰਜ਼ ਬਣਦਾ ਵੀ ਜਿੰਨੇ ਇੱਕ ਸਾਡੇ ਕੋਲ ਜਾਣਕਾਰੀ ਹੈਗੀ ਹੈ ਪਸ਼ੂਆਂ ਸੰਬੰਧੀ, ਫਾਰਮ ਸੰਬੰਧੀ, ਉਹ ਤੁਹਾਡੇ ਨਾਲ ਆਪਾਂ ਸਾਂਝਾ ਕਰਦੇ ਰਹੀਏ। ਆਪਾਂ ਦੋ ਹਜ਼ਾਰ ਸਤਾਰਾਂ ਦੇ ਉੱਤੋਂ ਟਾਈਮ ਦੋ ਹਜ਼ਾਰ ਸਤਾਰਾਂ ਤੋਂ ਜਿਹੜਾ ਵੀ ਫਾਰਮ ਸਟਾਰਟ ਕੀਤਾ ਹੋਇਆ, ਤੇ ਸਾਡਾ ਮੇਰਾ ਕੋਈ ਪਹਿਲਾਂ ਇਹਦੇ ਵਿੱਚ ਰੁਚੀ ਹੈ ਨਹੀਂ ਸੀਗੀ, ਤੇ ਵੱਡੇ ਭਰਾ ਦੇ ਡਾਕਟਰੀ ਲਾਈਨ ਦੇ ਵਿੱਚ ਜਿਹੜੀ ਰੁਚੀ ਉਹਦੀ ਵੱਧ ਸੀ, ਉਹਦੇ ਕਾਰਨ ਆਪਾਂ ਨੂੰ ਇੱਧਰ ਲੈ ਕੇ ਆਏ। ਤੇ ਸਤਾਰਾਂ ਤੋਂ ਹੁਣ ਤੇ ਰੋਜ਼ ਵੀ ਤਜਰਬੇ ਸਿੱਖਣ ਨੂੰ ਮਿਲਦੇ ਰਹਿੰਦੇ ਆ, ਤੇ ਕੁਛ ਕੁ ਜਿਹੜੇ ਵੀ ਚੀਜ਼ਾਂ ਆਪਾਂ ਨੂੰ ਛੱਡਣੀਆਂ ਪੈਂਦੀਆਂ ਨੇ ਤੇ ਕੁਛ ਕੁ ਜਿਹੜੀਆਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨੀਆਂ ਪੈਂਦੀਆਂ, ਜਿਹੜੀਆਂ ਚੰਗੀਆਂ ਚੀਜ਼ਾਂ ਹੁੰਦੀਆਂ ਨੇ। ਤੇ ਇਸੇ ਤਰ੍ਹਾਂ ਜਿਵੇਂ ਹੁਣ ਇਸ ਵਾਰ ਜਿਹੜਾ ਹੈਗਾ ਨਾ ਵੀ ਨਵੇਂ ਜਿੰਨੇ ਨੌਜਵਾਨ ਉੱਠਿਆ, ਹਰੇਕ ਦਾ ਜਿਹੜਾ ਧਿਆਨ ਆ ਫਾਰਮ ਡੇਅਰੀ ਫਾਰਮਿੰਗ ਵੱਲ ਬਹੁਤ ਜ਼ਿਆਦਾ, ਤੇ ਵੱਡੀ ਬੜੀ ਵੱਡੀ ਪੱਧਰ 'ਤੇ ਨਾ ਜਿਹੜੇ ਫਾਰਮਿੰਗ ਖੁੱਲ੍ਹ ਰਹੇ ਨੇ, ਤੇ ਗਾਵਾਂ ਦਾ ਜਿਹੜਾ ਲੈਣ ਦੇਣ ਆ ਨਾ ਬੜੀ ਮਾਤਰਾ ਦੇ ਵਿੱਚ ਚੱਲਦਾ। ਰੋਜ਼ ਫੋਨ ਆਉਂਦੇ ਆ ਵੀ ਗਾਂ ਲੈਣੀ ਹੈ ਬਾਈ, ਗਾਂ ਹੈਗੀ ਹੈ। ਸੋ ਆਉਂਦੇ ਰਹਿੰਦੇ ਆ, ਤੇ ਚਲੋ ਇਹ ਵਧੀਆ ਗੱਲ ਆ ਵੀ ਆਪਣੇ ਨੌਜਵਾਨ ਇਸ ਕਿੱਤੇ ਦੇ ਵੱਲ ਜੁੜੇ ਹੋਏ ਨੇ। ਤੇ ਇਸ ਕਿੱਤੇ ਦੇ ਵੱਲ ਬਈ ਆਪਾਂ ਪਸ਼ੂ ਲੈ ਲਿਆ ਹਨਾ, ਪਸ਼ੂ ਲੈਣ ਤੋਂ ਬਾਅਦ ਆਪਾਂ ਬਰੀਡਿੰਗ 'ਤੇ ਕੰਮ ਕਰਨਾ। ਸਾਰਿਆਂ ਨਾਲੋਂ ਵੱਡੀ ਗੱਲ ਆਉਂਦੀ ਹੈ ਬਰੀਡ ਦੀ, ਤੇ ਬਰੀਡਿੰਗ ਚਲੋ ਆਪਾਂ ਪਹਿਲਾਂ ਪਸ਼ੂ ਕੋਈ ਸੇਲ ਸੂਇਆ ਹੋਇਆ ਸੇਲ ਕਰ ਲਿਆ, ਉਹਦੇ ਵਿੱਚ ਉਸ ਤੋਂ ਬਾਅਦ ਸਮੱਸਿਆ ਆਉਂਦੀ ਹੈ ਏ ਆਈ ਕਰਵਾਉਣ ਦੀ ਹਨਾ। ਏ ਆਈ ਆਪਾਂ ਚਲੋ ਏ ਆਈ ਦੇ ਵਿੱਚ ਆਪਾਂ ਸਿਲੈਕਟ ਵੀ ਕਰ ਲਿਆ ਵੀ ਕਿਹੜਾ ਆਪਾਂ ਜਿਹੜਾ ਸੀਮਨ ਹੈ ਉਹਦੇ ਜਿਹੜੀ ਭਰਾਉਣਾ ਹੈਗਾ। ਤੇ ਬਾਕੀ ਉਸ ਤੋਂ ਬਾਅਦ ਗੱਲ ਆਉਂਦੀ ਹੈ ਵੀ ਜਦੋਂ ਆਪਾਂ ਸੀਮਨ ਆਪਾਂ ਭਰਾਉਣੇ ਆ ਬਾਈ ਜੀ, ਉਹਦੀ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਨਾ ਵੀ ਸੀਮਨ ਦੇ ਉੱਤੇ ਜਿਹੜਾ ਨਾਮ ਵਗੈਰਾ ਹੁੰਦੀ ਹੈ, ਜਿਹੜੀ ਇਹਦੀ ਰਜਿਸਟ੍ਰੇ ਰਜਿਸਟ੍ਰੇਸ਼ਨ ਨੰਬਰ ਹੁੰਦਾ ਵੀ ਉਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਕੀ ਕੀ ਚੀਜ਼ਾਂ ਹੁੰਦੀਆਂ। ਜਾਂ ਤੁਸੀਂ ਆਪਦਾ ਜਿਹੜਾ ਕੋਈ ਆਪਦਾ ਨੇੜਲਾ ਡਾਕਟਰ ਵੀਰ ਹੈ ਉਹਦੇ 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 'ਤੇ ਭਰੋਸਾ ਕਰਕੇ ਟੀਕਾ ਭਰਵਾ ਸਕਦੇ ਹੋ। ਬਾਕੀ ਹੁਣ ਮਾਰਕੀਟ ਦੇ ਵਿੱਚ ਹੈ ਨਾ ਜਿਹੜੇ ਆਪਣੇ ਸੀਮਨ ਆਉਂਦੇ ਨੇ, ਸੀਮਨ ਸਟਾਰ ਆਉਂਦੇ ਨੇ, ਸੀਮਨ ਸਟਾਰ ਦੀ ਆਪਾਂ ਗੱਲ ਕਰਦੇ ਹਾਂ, ਬਹੁਤ ਵੀ ਡੁਪਲੀਕੇਟ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਤੇ ਹੁਣ ਆਪਾਂ ਨੂੰ ਸਮੱਸਿਆ ਆਉਂਦੀ ਹੈ ਵੀ ਆਪਾਂ ਓਰੀਜਨਲ ਦੀ ਪਰਖ ਕਿੱਥੋਂ ਕਰ ਸਕਦੇ ਹਾਂ ਹਨਾ। ਤੇ ਵੀ ਚਲੋ ਇੱਕ ਡਾਕਟਰ ਨੂੰ ਆਪਾਂ ਫੋਨ ਕੀਤਾ, ਆ ਗਿਆ ਤੇ ਭਰ ਕੇ ਟੀਕਾ ਚਲਾ ਗਿਆ, ਨਾ ਤਾਂ ਆਪਾਂ ਤੋਂ ਐਂ ਪੁੱਛਿਆ ਵੀ ਹੈਗਾ ਵੀ ਕਿਹੜਾ ਟੀਕਾ ਭਰਿਆ। ਤੇ ਆਪਾਂ ਨੂੰ ਇਹ ਚੀਜ਼ ਦਾ ਜਿਹੜਾ ਪਤਾ ਹੋਣਾ ਚਾਹੀਦਾ ਵੀ ਕਿਹੜਾ ਸੀਮਨ ਭਰਿਆ ਹੋਇਆ, ਤੇ ਫੇਰ ਹੀ ਆਪਾਂ ਨੂੰ ਜੇ ਉਹਦੀ ਨੌਲੇਜ ਹੈਗੀ ਆਪਾਂ ਫੇਰ ਹੀ ਆਪਾਂ ਉਹਨੂੰ ਪੜ੍ਹ ਸਕਦੇ ਹਾਂ ਤੇ ਦੇਖ ਸਕਦੇ ਹਾਂ। ਸੋ ਅੱਜ ਅਸੀਂ ਖਾਲੀ ਜਿਹੜੇ ਮੇਰੇ ਕੋਲ ਸੀਮਨ ਹੈ ਇਹ ਡਿਸਪੋਜ਼ਲ ਹੋ ਚੁੱਕੇ, ਇਹਦੇ ਵਿੱਚ ਕੋਈ ਸੀਮਨ ਨਹੀਂ ਹੈਗਾ। ਉਹ ਤੁਹਾਡੇ ਵਾਸਤੇ ਆਪਾਂ ਦਿਖਾਉਣੇ ਆ ਵੀ ਕੀ ਕੀ ਇਹਦੇ ਉੱਪਰ ਜਿਹੜੀਆਂ ਇਹਦੇ ਉੱਤੇ ਡਿਟੇਲਸ ਲਿਖੀ ਹੁੰਦੀ ਹੈ ਸਾਰੀ, ਕਿੱਥੇ ਇਹਦਾ ਨਾਂ ਲਿਖਿਆ ਹੁੰਦਾ, ਵੀ ਕਿੱਥੋਂ ਇੰਪੋਰਟ ਕੀਤਾ ਹੋਇਆ ਤੇ ਕਿਵੇਂ ਆਪਾਂ ਇਹਦੀ ਪਰਖ ਕਰ ਸਕਦੇ ਹਾਂ। ਕੈਮਰਾਮੈਨ ਨੂੰ ਕਹੂੰਗਾ ਵੀ ਇਹਦਾ ਜ਼ੂਮ ਕਰਕੇ ਦਿਖਾ ਦੇ ਥੋੜ੍ਹਾ ਜਿਹਾ। ਇਹ ਆਹ ਦੇਖੋ ਜੀ, ਆਪਣੇ ਕੋਲ ਸੀਮਨ ਹੈ, ਕੱਲੀ ਕੱਲੀ ਡਿਟੇਲ ਹੈ ਜਿਹੜੀ ਸੀਮਨ ਦੇ ਉੱਤੇ ਨਾ ਇਹਦੀ ਆਈ ਪਈ ਹੁੰਦੀ ਹੈਗੀ। ਤੇ ਬਿਲਕੁਲ ਵਿੱਚ ਦੇ ਵਿੱਚ ਇਹਦਾ ਹੁੰਦਾ ਜੀ, ਇਹਦਾ ਸੀਮਨ ਦਾ ਜਿਹੜਾ ਬੁੱਲ ਹੁੰਦਾ ਉਹਦਾ ਨਾਂ ਹੁੰਦਾ ਜੀ। ਇਹ ਹੈਗਾ ਜੀ ਟਵਾਸਕੋ ਦਾ ਸੀਮਨ ਹੈਗਾ, ਤੇ ਇਹ ਆਪਣਾ ਪੀ ਡੀ ਐਫ ਏ ਦਾ ਸੀਮਨ ਹੈਗਾ ਗਾ। ਤੇ ਇਹ ਤੋਂ ਬਾਅਦ ਇੱਥੇ ਲੱਗਿਆ ਹੁੰਦਾ ਜੀ ਇਹਦਾ ਬਾਰਕੋਡ। ਜੇਕਰ ਬਾਰਕੋਡ ਹੈਗਾ ਨਾ ਉਹ ਉਹਦੇ ਵਿੱਚ ਆਸਾਨੀ ਹੋ ਜਾਂਦੀ, ਤੁਸੀਂ ਬਾਰਕੋਡ ਨੂੰ ਸਰਚ ਕਰਕੇ ਉਹਦੇ ਬੁੱਲ ਦਾ ਨੇਮ, ਉਹਦਾ ਦੁੱਧ ਰਿਕਾਰਡ ਸਾਰਾ ਕੁਝ ਹੋ ਜਾਂਦਾ। ਤੇ ਇੱਥੇ ਆ ਗਿਆ ਜੀ ਇਹ ਸੀ ਸੀ ਸੀ, ਬਿਲਕੁਲ ਬਰੀਕ ਅੱਖਰਾਂ ਦੇ ਵਿੱਚ ਜਿਹੜਾ ਇਹ ਕੰਪਨੀ ਜਿਹੜੀ ਇੰਪੋਰਟ ਕਰਦੀ ਹੈ ਬਾਹਰੋਂ ਉਹਦਾ ਨਾਂ ਹੈਗਾ। ਤੇ ਇਹ ਤੋਂ ਬਾਅਦ ਆਪਣੇ ਕੋਲੇ ਆ ਗਿਆ ਜੀ ਅਗਲਾ ਸੀਮਨ ਜਿਹੜਾ ਤੁਹਾਨੂੰ ਦਿਖਾਉਣੇ ਹੈਗੇ, ਇਹ ਹੈਗਾ ਜੀ ਜਰਸੀ ਦਾ, ਇਹ ਸੈਕਸਡ ਸੀਮਨ ਹੈ ਜੀ, ਤੇ ਬਿਗ ਸੌਟ ਦਾ ਸੀਮਨ ਹੈ। ਸਾਰਾ ਕੁਛ ਇਹ ਸਿੱਕੇ ਦੇ ਉੱਪਰ ਨਾ ਆਪਣਾ ਲਿਖਿਆ ਹੁੰਦਾ ਹੁੰਦਾ। ਤੇ ਇੱਧਰ ਆ ਗਿਆ ਜੀ ਇਹ ਆਪਣੀ ਕੰਪਨੀ ਕਿਹੜੀ ਹੈ। ਕੰਪਨੀ ਇਹ ਆ ਗਿਆ ਜੀ ਏ ਵੀ ਐਸ ਸ਼ਾਇਦ, ਇਹ ਵੀ ਜੀ ਸੀ ਸੀ ਹੈ ਜਿਹੜੀ ਬਾਹਰਲੀ ਕੰਪਨੀ ਇੰਪੋਰਟ ਕੀਤਾ ਹੋਇਆ, ਇਹ ਵੀ ਉਹਦੇ ਅੰਡਰ ਆਇਆ ਹੋਇਆ। ਫਿਰ ਵਿੱਚ ਦਿਖਾ ਦਈਏ ਜੀ, ਆਹ ਜੀ ਬਿਗ ਸ਼ਾਟ ਦਾ ਸੈਕਸਡ ਸੀਮਨ ਹੈ ਜਰਸੀ ਦਾ ਜੀ। ਬਾਕੀ ਇੱਥੇ ਜਿਹੜਾ ਇਹਦੇ ਵੀ ਹੈ ਨਹੀਂ ਹੈਗਾ, ਜਿਹੜਾ ਆਪਾਂ ਸਕੈਨ ਬਾਰ ਹੁੰਦਾ ਲੱਗਿਆ ਹੁੰਦਾ ਸਕੈਨ ਕੋਡ, ਉਹ ਤੋਂ ਆਪਾਂ ਸਕੈਨ ਕਰ ਸਕਦੇ ਹਾਂ। ਤੇ ਆਹ ਚੀਜ਼ਾਂ ਤੁਸੀਂ ਸਭ ਤੋਂ ਪਹਿਲਾਂ ਇੱਧਰ ਇਹਦਾ ਸਕੈਨ ਕੋਡ ਇੱਧਰਲੀ ਇੱਧਰਲੀ ਸਾਈਡ ਆ ਗਿਆ ਜੀ। ਇਹ 'ਤੇ ਸਕੈਨ ਕਰਕੇ ਤੁਸੀਂ ਪਤਾ ਕਰ ਸਕਦੇ ਹੋ ਬੁੱਲ ਨੇਮ ਵਗੈਰਾ ਵੀ ਕੀ ਉਹਦਾ ਮਿਲਕ ਰਿਕਾਰਡ ਹੈਗਾ ਹਨਾ, ਕਿੱਥੋਂ ਦੀ ਉਹ ਜਰਮੀਨੇਸ਼ਨ ਹੈਗੀ ਹੈ, ਯੂ ਐਸ ਏ ਦੀ ਹੈ ਜਾਂ ਕੁਛ ਹੋਰ ਆ, ਸਾਰਾ ਕੁਛ ਇਹਦੇ ਉੱਪਰ ਲਿਖਿਆ ਹੁੰਦਾ। ਤੇ ਇਹ ਜਿਹੜਾ ਇਹ ਸਾਰੇ ਸੀਮਨਾਂ ਦੇ ਉੱਤੇ ਆਪਾਂ ਸਾਰਿਆਂ ਤੋਂ ਪਹਿਲਾਂ ਸੈਂਟਰ ਦੇ ਵਿੱਚ ਨਿਗਾਹ ਕਰਨੀ ਹੈ। ਸੈਂਟਰ ਦੇ ਵਿੱਚ ਇਹਦਾ ਸਾਰਾ ਜਿਹੜਾ ਆਪਾਂ ਨੂੰ ਉੱਥੋਂ ਡਾਟਾ ਆ ਗਿਆ ਜੀ ਮਾਸਕੋ ਦਾ। ਤੇ ਇੱਧਰ ਵੀ ਇਹਦਾ ਸਕੈਨ ਕੋਡ ਲੱਗਿਆ ਹੋਇਆ, ਇੱਥੋਂ ਸਕੈਨ ਕੋਡ ਇਹ ਐਚ ਐਫ ਬਰੀਡ ਦਾ ਆ ਗਿਆ ਜੀ, ਇੱਥੇ ਹੀ ਐਚ ਐਫ ਲਿਖਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਇਹ U S A the imported company ਹੋਊਗੀ ਇਹ, ਤੇ ਉੱਧਰੋਂ ਹੀ ਜਿਹੜੇ ਇੰਪੋਰਟ ਹੋ ਕੇ ਆਉਂਦੇ ਨੇ, ਕੈਨੇਡਾ ਦੀ ਇੰਪੋਰਟ, ਸੌਰੀ ਕੈਨੇਡਾ, ਦੇ ਉੱਪਰ ਕੈਨੇਡਾ ਲਿਖਿਆ ਹੋਇਆ। ਦੇਖੋ ਕੱਲੀ ਕੱਲੀ ਚੀਜ਼ ਦੀ ਡਿਟੇਲ ਲਿਖੀ ਹੁੰਦੀ ਹੈ ਵੀ ਕਿੱਥੋਂ ਦੀ ਇਹ ਜਰਮੀਨੇਸ਼ਨ ਹੈਗੀ ਹੈ, ਜਿਹੜੀ ਕੈਨੇਡਾ ਦੀ ਹੈਗੀ। ਇਹ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਸੀਮਨ ਹਮਰ ਦਾ ਜੀ, ਨਹੀਂ ਸੌਰੀ ਜੀ ਲਾਈਟ ਹਾਊਸ ਦਾ ਜੀ। ਅੱਗੇ ਆ ਗਿਆ ਲਾਈਟ ਹਾਊਸ ਦਾ ਜੀ, ਇਹ ਹੈਗਾ ਜੀ ਲਾਈਟ ਹਾਊਸ, ਇਹ ਵੀ ਕੈਨੇਡਾ ਦੀ ਹੈ ਜੀ, ਤੇ ਕੈਨੇਡਾ ਲਿਖਿਆ ਹੋਇਆ। ਤੇ ਇਹਦੇ ਉੱਪਰ ਵੀ ਜਿਹੜਾ ਬਾਰਕੋਡ ਇਹਦੇ ਸ਼ਾਇਦ ਇਹ ਤੇ ਹੈ ਨਹੀਂ ਹੈਗਾ। ਬਸ ਕਹਿਣ ਦਾ ਮਤਲਬ ਵੀ ਤੁਸੀਂ ਸੈਂਟਰ ਦੇ ਵਿੱਚ ਉਹਦੀ ਨਿਗਾਹ ਕਰਨੀ ਹੈ, ਉੱਪਰ ਉਹਦੇ ਲਿਖਿਆ ਹੋਣਾ ਚਾਹੀਦਾ ਵੀ ਸੈਕਸਡ ਆ ਤਾਂ ਨਾਨ ਸੈਕਸਡ ਆ ਜਾਂ ਸੈਕਸਡ ਆ। ਇਹ ਇਹ ਵੀ ਸੈਕਸਡ ਸੀਮਨ ਹੈਗਾ ਆਪਣਾ, ਤੇ ਇਹਦੇ ਵੀ ਲਾਈਟ ਹਾਊਸ ਦਾ। ਤੇ ਕੈਨੇਡਾ ਦੀ ਜਿਹੜੀ ਇਹ ਪਿੱਛੋਂ ਜਿਹੜਾ ਇਹ ਆਪਣਾ ਕਹਿ ਦਈਏ ਵੀ ਇੰਪੋਰਟ ਹੋ ਕੇ ਆਇਆ ਹੋਇਆ। ਸਾਰੇ ਹੀ ਜਿਹੜੇ ਹੁਣ ਐਵੇਂ ਮੱਝਾਂ ਦਾ ਹੁੰਦਾ ਨਾ, ਮੱਝਾਂ ਦਾ ਲਾ ਲਓ, ਆਹ ਦੇਖੋ ਜੀ ਆ ਗਿਆ ਜੀ ਸੀ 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 ਐਸ, ਇੱਥੇ ਵੀ ਦਿਖਾ ਦੋਗੇ, ਇਹ ਵੀ ਸੀ ਸੀ ਐਸ ਦਾ ਜੀ। ਇਹ ਸਟੋਕੀ ਦਾ ਆ ਗਿਆ ਜੀ, ਇਹ ਆ ਗਿਆ ਯੂ ਐਸ ਏ ਦਾ ਜੀ, ਥੋੜੇ ਯੂ ਐਸ ਏ the germination. ਸੋ ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਗਾ। ਤੇ ਇੱਦਾਂ ਹੀ ਮੱਝਾਂ ਦੇ ਵਿੱਚ ਜਿਹੜਾ ਵੀ ਤੁਸੀਂ ਬੁੱਲ, ਜਿਹੜਾ ਵੀ ਤੁਸੀਂ ਝੋਟੇ ਦਾ ਹਨਾ ਸੀਮਨ ਭਰਾਉਣਾ, ਸਾਰਿਆਂ ਦੇ ਉੱਤੇ ਉਹਨਾਂ ਦੀ ਮਾਰਕਿੰਗ ਹੋਣੀ ਚਾਹੀਦੀ ਹੈਗੀ। ਤੇ ਇੱਕ ਭਰੋਸੇਮੰਦ ਜਿਹੜਾ ਡਾਕਟਰ ਆ ਜਾਂ ਤੁਸੀਂ ਕਿਸੇ ਤੋਂ ਵੀ ਸੀਮਨ ਲੈਣਾ, ਸਾਰਿਆਂ ਨਾਲੋਂ ਵੱਡੀ ਗੱਲ ਸੀਮਨ ਤੇ ਆਉਂਦੀ ਹੈ। ਜੇ ਤੁਹਾਡਾ ਸੀਮਨ ਹੀ ਬੇਕਾਰ ਲੱਗ ਗਿਆ ਬਈ, ਤੁਹਾਡੀ ਜਿਹੜੀ ਅਗਲੀ ਪਸ਼ੂਆਂ ਦੀ ਪੀੜ੍ਹੀ ਆਉਣੀ ਆ ਉਹ ਤੁਹਾਡੇ ਵਾਸਤੇ ਨੁਕਸਾਨ ਹੀ ਹੈ, ਕਿਉਂਕਿ ਜੇ ਡੁਪਲੀਕੇਟ ਸੀਮਨ ਭਰਿਆ ਗਿਆ ਤਾਂ ਉਹ ਸਾਰਾ ਘੱਟ ਹੀ ਹੈਗਾ। ਕਿਉਂ ਕਰਨਾ ਆਪਾਂ ਸਾਰਿਆਂ ਨੂੰ ਸਟਾਰਟ ਹੀ ਹੈ ਜਿਹੜਾ ਵੀ ਬਰੀਡਿੰਗ ਤੋਂ ਹੀ ਸਟਾਰਟ ਕਰਨਾ ਹੈਗਾ, ਇਹ ਨਹੀਂ ਹੈਗਾ ਵੀ ਨਾਨ ਬਰੀਡ ਤੋਂ ਬਿਲਕੁਲ ਪਸ਼ੂ ਰੱਖਣ ਦਾ ਫਾਇਦਾ ਨਹੀਂ ਹੈ। ਚਲੋ ਇੱਕ ਅੱਧਾ ਆ ਵੀ ਜਾਂਦਾ ਹੈ, ਉਹ ਗਲਤੀ ਨਾਲ ਕਈ ਵਾਰੀ ਹੋ ਜਾਂਦਾ, ਕੋਈ ਚੱਕਰ ਨਹੀਂ ਹੈਗਾ, ਪਰ ਹਰ ਸਾਲ ਇਹ ਗਲਤੀਆਂ ਨਹੀਂ ਕਰਨੀਆਂ ਹੈਗੀਆਂ ਆਪਾਂ। ਤੇ ਇਹ ਚੀਜ਼ ਵੱਲ ਖਾਸ ਧਿਆਨ ਰੱਖਣਾ ਤੁਸੀਂ। ਤੇ ਬਾਕੀ ਜਿਹੜਾ ਇਹਦਾ ਭਰਨ ਦਾ ਤਰੀਕਾ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਬਾਕੀ ਇਹਦਾ ਇਹਦਾ ਭਰਨ ਦਾ ਤਰੀਕਾ ਡਾਕਟਰ ਨੇ ਖੁਦ ਹੀ ਆ ਕੇ ਭਰਨਾ ਹੁੰਦਾ। ਜਿਹੜੇ ਮੇਰੇ ਵੀਰ ਫਾਰਮਾਂ ਦੇ ਉੱਤੇ ਆਪ ਦੀ ਪ੍ਰੈਕਟਿਸ ਕਰਦੇ ਆ, ਉਹਨਾਂ ਨੂੰ ਤਾਂ ਕੋਈ ਲੋੜ ਹੀ ਨਹੀਂ, ਉਹ ਤਾਂ ਮੇਰੇ ਨਾਲੋਂ ਬਹੁਤ ਜ਼ਿਆਦਾ ਸਮਝਦਾਰ ਨੇ ਹੈਗੇ। ਬਾਕੀ ਇੰਨਾ ਇੰਨੀਆਂ ਕੁ ਗੱਲਾਂ ਦਾ ਜ਼ਰੂਰ ਤੁਸੀਂ ਧਿਆਨ ਰੱਖਣਾ। ਸੀਮਨ ਭਰਾਉਣ ਸਮੇਂ ਜਿਹੜਾ ਸਿੱਕਾ ਹੁੰਦਾ ਉਹ ਕੱਢ ਕੇ ਜਾਂ ਤਾਂ ਤੁਸੀਂ ਆਪਦੇ ਘਰੇ ਰੱਖ ਲਓ ਜਾਂ ਉਹ ਕਾਪੀ ਦੇ ਉੱਤੇ ਨੋਟ ਜ਼ਰੂਰ ਕਰੋ ਵੀ ਤਾਂ ਕਰਕੇ ਅਗਲੀ ਜਿਹੜੀ ਆਪਾਂ ਨੂੰ ਪੀ ਪੀੜ੍ਹੀ ਹੈ ਜਿਹੜੀ ਅਗਲੀ, ਤੇ ਉਹਦੇ ਵਿੱਚ ਪਸ਼ੂਆਂ ਦਾ ਆਪਾਂ ਨੂੰ ਇਕੱਲੇ ਇਕੱਲੇ ਦਾ ਰਿਕਾਰਡ ਪਤਾ ਲੱਗ ਜਾਂਦਾ। ਸਿੱਕੇ ਸਾਂਭ ਕੇ ਰੱਖ ਲਿਆ ਕਰੋ ਜਾਂ ਲਿਖ ਲਿਆ ਕਰੋ। ਤੇ ਬਸ ਪਰਖ ਹੈ ਵੀ ਸੀਮਨ ਦੀ ਪਰਖ ਬਹੁਤ ਵੱਡੀ ਜ਼ਰੂਰੀ ਹੈ ਡੇਅਰੀ ਫਾਰਮਿੰਗ ਦੇ ਉੱਤੇ, ਤੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਜੀ।
ਧੰਨਵਾਦ।